ਪਟਿਆਲਾ ਜ਼ਿਲ੍ਹੇ ਦੇ ਪਿੰਡ ਸੁਤਰਾਣਾ ਦੇ ਅਗਵਾ ਵਾਧੂ ਕਿਸਾਨ ਮਨਧੀਰ ਸਿੰਘ ਦਾ ਪੁੱਤਰ ਰਵੀ ਸ਼ੇਰ, ਜਿਸ ਨੇ ਪਿਛਲੇ 5 ਸਾਲਾਂ ਤੋਂ ਆਪਣੇ ਖੇਤ 'ਚ ਗੰਨੇ ਦੀ ਖੇਤੀ ਕਰਨ ਦੇ ਨਾਲ-ਨਾਲ ਆਪਣੇ ਹੱਥੀਂ ਗੁੜ ਤਿਆਰ ਕਰਕੇ ਲੋਕਾਂ ਨੂੰ ਵੀ ਰੋਜ਼ਗਾਰ ਦੇ ਰਿਹਾ। M.A. ਪਾਸ ਕਰਨ ਤੋਂ ਬਾਅਦ JBT ਕਰਨ ਦੇ ਬਾਵਜੂਦ ਸਰਕਾਰੀ ਨੌਕਰੀ ਨਾ ਮਿਲਣ ਤੋਂ ਬਾਅਦ ਆਪਣੇ ਹੱਥੀਂ ਕੰਮ ਕਰਨ ਨੂੰ ਤਰਜੀਹ ਦੇ ਰਹੇ ਰਵੀ ਸ਼ੇਰ ਨੇ ਦੱਸਿਆ ਕਿ ਉਸਨੇ ਸਰਕਾਰੀ ਨੌਕਰੀ ਕਰਨ ਦੇ ਲਈ M.A. ਕਰਕੇ JBT ਦਾ ਡਿਪਲੋਮਾ ਕੀਤਾ, ਪਰ ਕਾਫੀ ਸਮੇਂ ਦੀ ਉਡੀਕ ਦੇ ਬਾਵਜੂਦ ਵੀ ਉਸ ਨੂੰ ਕਿਸੇ ਸਰਕਾਰੀ ਨੌਕਰੀ ਦੇ ਲਈ ਆਫਰ ਨਹੀਂ ਆਇਆ। ਤਾਂ ਉਸਨੇ ਬਾਹਰ ਜਾਣ ਦਾ ਸੁਪਨਾ ਵੀ ਲਿਆ ਸੀ, ਪਰੰਤੂ ਬਾਹਰ ਜਾ ਕੇ ਕਿਸੇ ਦੀ ਨੌਕਰੀ ਕਰਨ ਦੀ ਬਜਾਏ ਆਪਣੇ ਖੇਤ 'ਚ ਗੰਨੇ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਸਨੇ ਗੁੜ ਤਿਆਰ ਕਰਨ ਦੇ ਲਈ ਕੁਲਾਹੜ ਲਾਉਣ ਦਾ ਮਨ ਬਣਾ ਲਿਆ ਅਤੇ ਇਸ ਦੇ ਲਈ ਲਖਨਊ ਟ੍ਰੇਨਿੰਗ ਲੈ ਕੇ 5 ਸਾਲਾਂ ਤੋਂ ਗੁੜ ਅਤੇ ਸ਼ੱਕਰ ਬਣਾ ਕੇ ਲੋਕਾਂ ਨੂੰ ਦੇ ਰਿਹਾ ਹੈ ਅਤੇ ਆਪ ਖੁਦ ਰੋਜ਼ਗਾਰ ਮੰਗਣ ਦੀ ਥਾਂ ਤੇ ਹੁਣ ਹੋਰਨਾਂ ਨੂੰ ਵੀ ਰੋਜ਼ਗਾਰ ਦੇ ਰਿਹਾ ਹੈ।
ਮੇਰਾ ਨਾਮ ਰਵੀ ਸ਼ੇਰ ਸਿੰਘ ਪਿੰਡ ਸ਼ਤਰਾਣਾ, ਤੇ ਮੈਂ 5 ਸਾਲ ਤੋਂ ਇਸ ਕੰਮ ਦੇ ਵਿੱਚ ਹਾਂ, ਗੁੜ ਬਣਾ ਰਿਹਾ ਤੇ ਗੰਨੇ ਦੀ ਖੇਤੀ ਵੀ ਮੈਂ ਆਪਦੀ।
ਜੀ, ਜੀ।
ਕੁਆਲੀਫਿਕੇਸ਼ਨ ਮੇਰੀ, ਮੈਂ MBA ਪਾਸ ਆ ਜੀ ਤੇ JBT ਦੇ ETT ਦਾ ਟੈਟ ਪਾਸ ਆ ਮੇਰਾ।
ਜੀ, ਟਰਾਈ ਕੀਤੀ?
ਨਹੀਂ, ਮੈਂ ਪ੍ਰਾਈਵੇਟ ਜੌਬ ਵੀ ਕਰਦਾ ਰਿਹਾ, ਪਰ ਮੈਂ ਇਹੀ ਵੇਖਿਆ ਵੀ ਆਪ ਦਾ ਕੰਮ ਹੀ ਵਧੀਆ। ਹੁਣ ਮੈਂ ਆਪਣੇ ਰੁਜ਼ਗਾਰ ਦੇ ਨਾਲ ਨਾਲ ਘੱਟੋ ਘੱਟ ਮੈਂ 12 ਬੰਦਿਆਂ ਨੂੰ ਰੁਜ਼ਗਾਰ ਹੋਰ ਵੀ ਨਾਲ ਦਿੱਤਾ ਹੋਇਆ। ਲੇਬਰ ਆਉਂਦੀ ਆ ਹਰ ਮਹੀਨੇ ਦੀ ਮਹੀਨੇ ਮੇਰੇ ਤੋਂ ਤਨਖਾਹ ਲੈ ਕੇ ਜਾਂਦੇ ਆ। ਮੈਨੂੰ ਬੜੀ ਖੁਸ਼ੀ ਹੁੰਦੀ ਜਦ ਮੈਂ ਆਪਦੇ ਪਿੰਡ ਦੇ ਗਰੀਬ ਬੰਦਿਆਂ ਦੀ ਵੀ ਬਾਂਹ ਫੜੀ। ਮੈਂ ਬਾਹਰ ਜਾਣ ਦਾ ਪਹਿਲਾਂ ਵਿਚਾਰ ਕੀਤਾ, ਫਿਰ ਮੈਂ ਸੋਚਿਆ, ਮੈਂ ਕਿਹਾ ਉੱਥੇ ਵੀ ਆਪਾਂ ਕਿਸੇ ਦੇ ਲੇਬਰ ਕਰਨੀ ਜਾ ਕੇ, ਕਿਉਂ ਨਾ ਆਪਾਂ ਆਪਦਾ ਕੰਮ ਖੁਦ ਕਰੀਏ। ਮੇਰੇ ਕੋਲ ਜ਼ਮੀਨ ਸੀ, ਮੈਂ ਉਹਦੇ 'ਚ ਗੰਨਾ ਲਾਉਣਾ ਸ਼ੁਰੂ ਕੀਤਾ 5 ਸਾਲ ਪਹਿਲਾਂ। ਦੇਖੋ, ਹੌਲੀ ਹੌਲੀ ਟਾਈਮ ਲੱਗਦਾ ਹਰ ਚੀਜ਼ ਨੂੰ ਕਰਦੇ ਆ। ਮੈਂ ਦੇਖਿਆ ਪਹਿਲਾਂ ਪੁਰਾਣੇ ਬਜ਼ੁਰਗ ਗੱਲਾਂ ਕਰਦੇ, ਕੁਲਹਾੜੀਆਂ ਹੁੰਦੀਆਂ ਸੀ ਪਿੰਡਾਂ 'ਚ, ਹੁਣ ਉਹ ਖਤਮ ਹੋ ਗਈਆਂ। ਫਿਰ ਮੈਂ ਇਹੀ ਸੋਚਿਆ ਵੀ ਚਲੋ ਕਿਉਂ ਨਾ ਕੋਈ ਪਿਓਰ ਚੀਜ਼, ਸਾਫ਼ ਚੀਜ਼ ਵੱਲ ਨੂੰ ਵਧਿਆ ਜਾਵੇ, ਜਿਹਦੇ ਨਾਲ ਲੋਕ ਵੀ, ਗਰੀਬ ਲੋਕ ਵੀ ਕੰਮ ਰੁਜ਼ਗਾਰ ਉਹਨਾਂ ਨੂੰ ਦਿੱਤਾ ਜਾਵੇ ਤੇ ਨਾਲੇ ਉਹਦੇ ਨਾਲ ਇਹ ਵੀ ਕਣਕ ਝੋਨੇ ਤੋਂ ਵੀ ਬਾਹਰ ਨਿਕਲਿਆ ਜਾਵੇ ਤੇ ਕੁਛ ਆਪਣੀ ਆਮਦਨ ਨੂੰ ਵਧਾਇਆ ਜਾ ਸਕਦਾ ਹੈ।
ਕਿਵੇਂ ਤਿਆਰ ਕਰਦੇ ਹੋ ਗੁੜ?
ਨਹੀਂ, ਮਿਲਾਵਟ ਵਾਲਾ ਗੁੜ ਤੇ ਬਹੁਤ ਜ਼ਿਆਦਾ ਅੱਜ ਵੀ ਮਿਲ ਰਿਹਾ। ਦੇਖੋ, ਦੁੱਧ 'ਚ ਵੀ ਬਹੁਤ ਮਿਲਾਵਟ ਆ ਤੇ ਗੁੜ 'ਚ ਵੀ ਬਹੁਤ ਹੋ ਰਹੀ ਆ। ਇਸ ਚੀਜ਼ ਤੋਂ ਇਸੇ ਤਰ੍ਹਾਂ ਬਚਿਆ ਜਾ ਸਕਦਾ, ਤੁਸੀਂ ਆਪਣਾ ਜਾਓ ਬਈ, ਆਪ ਦਾ ਗੰਨਾ ਆਪ ਬੀਜੋ। ਜੇ ਤੁਸੀਂ ਜਾ ਰਹੇ ਹੋ ਕਿਸੇ ਘੁਲਾੜ ਤੋਂ, ਉਹਦੇ ਕੋਲ ਖੜ੍ਹ ਕੇ ਬਣਵਾ ਕੇ ਲੈ ਕੇ ਆਓ ਉਹਦੇ, ਠੀਕ ਆ। ਜਿਵੇਂ ਆਮ ਵੇਖਿਆ ਯੂਪੀ ਬਿਹਾਰ ਦੇ ਲੋਕ ਆ ਕੇ ਬਹੁਤ ਬਣਾ ਰਹੇ ਨੇ, ਉਹ ਕੀ ਕਰਦੇ ਨੇ, ਦਿਖਾਉਂਦੇ ਕੁਛ ਹੋਰ ਆ। ਮੈਨੂੰ ਲੱਗਦਾ ਵੀ ਬਾਹਰੋਂ ਹੀ ਸਾਰਾ ਗੁੜ ਯੂਪੀ ਤੋਂ ਜਾਂ ਗੁੜ ਮੰਡੀ ਚੱਕ ਚੱਕ ਕੇ ਲੋਕਾਂ ਨੂੰ ਵੇਚੀ ਜਾਂਦੇ। ਲੋਕਾਂ ਦੇ ਕੈਮੀਕਲ ਬਹੁਤ ਪਾਉਂਦੇ ਲੋਕ ਜੀ, ਪਰ ਆਪਾਂ ਜੰਗਲੀ ਭਿੰਡੀ ਸਿਖਲਾਈ, ਉਹਦੇ ਨਾਲ ਹੀ ਮੈਲ ਲਾਉਂਦੇ, ਇਸ ਤੋਂ ਇਲਾਵਾ ਕੋਈ ਦੂਜੀ ਚੀਜ਼ ਨਹੀਂ ਵਰਤਦੇ।
ਕੈਮੀਕਲ ਦੀ ਵਰਤੋਂ।
ਇਸ ਚੀਜ਼ ਦੀ ਸਿਖਲਾਈ ਲਈ ਮੈਂ ICAR Lucknow ਦੇ ਨਾਲ ਜੁੜਿਆ ਸੀਗਾ। ਉੱਥੇ ਜਾ ਕੇ ਮੈਂ ਟ੍ਰੇਨਿੰਗ ਲਈ। ਟ੍ਰੇਨਿੰਗ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਰਾ ਦੱਸਿਆ ਵੀ ਇਹਨੂੰ ਕਿਵੇਂ ਬਣਾਉਣਾ, ਗੁੜ ਨੂੰ ਕਿੰਨੇ ਟੈਂਪਰੇਚਰ 'ਤੇ ਕਰਨਾ, ਸ਼ੱਕਰ ਕਿੱਦਾਂ ਬਣਦੀ ਆ ਤੇ ਕਿਵੇਂ ਆਪਾਂ ਕੈਮੀਕਲਾਂ ਤੋਂ ਬਚ ਸਕਦੇ ਤੇ ਕਿਵੇਂ ਤੁਸੀਂ ਪਛਾਣ ਕਰ ਸਕਦੇ ਹੋ ਗੁੜ ਅਸਲੀ ਆ ਕਿ ਨਕਲੀ ਆ। ਉਸ ਸਾਰੀ ਚੀਜ਼ ਦੀ ਸਾਨੂੰ ਲਖਨਊ ਤੋਂ ਟ੍ਰੇਨਿੰਗ ਲਈ। ਹਾਂ, ਐਗਰੀਕਲਚਰ ਯੂਨੀਵਰਸਿਟੀ 'ਤੇ ਵੀ ਅਸੀਂ ਜਾਂਦੇ ਰਹੇ ਉੱਥੇ ਔਰ ਸੈਮੀਨਾਰ ਅਟੈਂਡ ਕੀਤੇ ਨੇ ਇੱਥੇ ਵੀ।
ਉੱਥੋਂ ਹੀ ਸਾਨੂੰ ਇਹ ਸਾਰਾ ਕੁਛ ਮਿਲਿਆ ਵੀ ਹਾਂ ਵੀ ਕਿਸ ਤਰ੍ਹਾਂ ਅਸੀਂ ਗੁੜ ਬਣਾ ਸਕਦੇ ਹਾਂ।
ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਪੜ੍ਹਨ ਲਿਖਣ ਤੋਂ ਬਾਅਦ ਬਾਹਰ ਨੂੰ ਭੱਜਦੇ ਨੇ, ਕੀ ਲੋੜ ਹੈਗੀ ਬਾਹਰ ਜਾਣ ਦੀ ਲੋਕਾਂ ਨੂੰ?
ਨਹੀਂ, ਬਾਹਰ ਜਾਣ ਦੀ ਮੈਂ ਨਹੀਂ ਸਮਝਦਾ ਕੋਈ ਲੋੜ ਹੈਗੀ ਆ, ਇੱਥੇ ਹੀ ਬਹੁਤ ਕੁਛ ਆ। ਬਸ ਇਹ ਹੈ ਵੀ ਥੋੜ੍ਹਾ ਜਿਹਾ ਵਿਜ਼ਨ ਬਦਲੋ, ਆਪਣਾ ਨਜ਼ਰੀਆ ਬਦਲੋ, ਸਾਰਾ ਕੁਛ ਇੱਥੇ ਹੈ।
ਜਿਹੜਾ ਗੁੜ ਤਿਆਰ ਕਰਨ ਦਾ ਜਿਹੜੀ ਵਿਧੀ ਤੁਹਾਡੀ ਹੈਗੀ ਹੈ, ਕਿਸ ਤਰ੍ਹਾਂ ਦੀ ਤਿਆਰ ਕਰਦੇ ਹੋ, ਕਿਵੇਂ ਹੁੰਦਾ ਤਿਆਰ?
ਗੁੜ ਦੇਖੋ, ਸਭ ਤੋਂ ਪਹਿਲਾਂ ਮੈਂ ਡੇਲੀ ਆਪਣਾ ਗੰਨਾ ਕਟਾਉਂਦਾ ਹਰ ਰੋਜ਼, ਅਤੇ ਮੈਂ 3 ਤੋਂ 4 ਕੁਇੰਟਲ ਗੁੜ ਡੇਲੀ ਤਿਆਰ ਕਰਦਾ ਆਪਦਾ। ਅਤੇ ਇਹ ਨਹੀਂ ਵੀ ਹਾਂ ਵੀ ਗੰਨਾ ਕੱਟਿਆ ਪਿਆ 10 ਦਿਨ ਹੋ ਗਏ, 15 ਦਿਨ ਉਹ ਖਰਾਬ ਹੋ ਰਿਹਾ, ਨਹੀਂ, ਡੇਲੀ ਕਟਾਉਣਾ ਅਤੇ ਡੇਲੀ ਅਸੀਂ ਉਹਦੀ ਪੜਾਈ ਕਰਨੀ। ਹਾਂ, ਉਸ ਲਈ ਅਸੀਂ ਕੀ ਕਰਦੇ ਵੀ ਚਲੋ ਮੇਰੇ ਕੋਲ ਲੇਬਰ ਜਿਹੜੀ ਹੈ, ਕ੍ਰੈਸ਼ਰ ਮੈਂ ਲੈ ਕੇ ਆਇਆ ਗੁਜਰਾਤ ਤੋਂ, ਥੋੜ੍ਹਾ ਵੱਡਾ ਲੈ ਕੇ ਆਇਆ, ਅਤੇ ਕਿਉਂ ਆਊਟਪੁੱਟ ਥੋੜ੍ਹੀ ਚਾਹੀਦੀ ਹੈ। ਆਪਾਂ ਜੇ ਗੰਨਾ ਦੇਸੀ ਕੁਲਾੜੀਆਂ ਉਹਨਾਂ ਨਹੀਂ ਆਊਟਪੁੱਟ ਦਿੰਦੀਆਂ, ਇਸ ਕਰਕੇ ਆਪਾਂ ਇਹਨੂੰ ਆਧੁਨਿਕ ਵੀ ਕੀਤਾ ਜੀ।
ਜਿਹੜੀ ਚੀਨੀ ਆ ਉਹਨੂੰ ਜ਼ਿਆਦਾ ਬਣਾਉਂਦੇ ਨੇ, ਗੁੜ ਦਾ ਕੀ ਫਾਇਦਾ ਸੀ, ਕੀ ਲੱਗਦਾ ਗੁੜ ਵਧੀਆ ਹੈਗਾ?
ਗੁੜ ਦੇਖੋ ਜੀ, ਗੁੜ ਦੇਖੋ ਲੋਹੇ ਦੀ ਕੜਾਹਿਆਂ 'ਚ ਬਣਨਾ, ਕੋਈ ਇਹਦੇ 'ਚ ਮਿਲਾਵਟ ਨਹੀਂ, ਠੀਕ ਆ। ਆਇਰਨ ਬਹੁਤ ਆ ਗੁੜ ਦੇ ਵਿੱਚ ਅਤੇ ਆਪਣੀ ਸਿਹਤ ਲਈ ਸਭ ਤੋਂ ਵਧੀਆ। ਚੀਨੀ ਰਿਫਾਈਨਡ ਸ਼ੂਗਰ ਆਉਂਦੀ ਆ, ਉਹ ਤੁਹਾਨੂੰ ਪਤਾ ਅੱਜ ਕੱਲ੍ਹ ਗੋਡੇ ਮੋਢੇ ਦੁਖਣ ਦੀ ਜਿਹੜੀ ਮੇਨ ਪ੍ਰੋਬਲਮ ਆ ਉਹ ਚੀਨੀ ਹੀ ਹੈ।
ਮਤਲਬ ਗੁੜ ਗੁਣਕਾਰੀ ਹੈਗਾ।
ਗੁੜ 'ਚ ਬਹੁਤ ਗੁਣ ਹੈ ਜੀ। ਗੁੜ ਦੇ ਲਿਟਰੇਚਰ ਤੁਸੀਂ ਗੂਗਲ ਕਰੋ, ਕੁਛ ਕਰੋ, ਬਹੁਤ ਕੁਛ ਹੈ ਗੁੜ ਦੇ ਤੇ ਬਹੁਤ ਹੀ ਫਾਇਦੇ ਹੈ ਜੀ।
ਲੋਕ ਵਾਪਸ ਆ ਰਹੇ ਨੇ ਲੱਗਦਾ ਇੱਧਰ ਵੱਲ?
ਬਹੁਤ ਜ਼ਿਆਦਾ ਜੀ। ਲੋਕ ਮੇਰੇ ਕੋਲੋਂ ਸਾਲ ਸਾਲ ਦਾ ਇਕੱਠਾ ਗੁੜ ਸਟੋਰ ਕਰਕੇ ਲੈ ਕੇ ਜਾਂਦੇ ਆ ਹਰ ਸਾਲ ਪੂਰਾ। ਚੀਨੀ ਨੂੰ ਲੋਕ ਮੋਸਟਲੀ ਛੱਡ ਚੁੱਕੇ ਜੀ, ਜਿਹੜੇ ਸੂਝਵਾਨ ਪਰਿਵਾਰ ਆ ਉਹ। ਪਰ ਕਈ ਉਹੀ ਵੀ ਇਹ ਮਹਿੰਗਾ ਬਹੁਤ ਆ ਜੀ, ਇੱਦਾਂ ਸਾਨੂੰ 30 ਰੁਪਏ ਮਿਲਦਾ ਜੀ, ਹੈ ਨਾ। ਉਹ ਅਜੇ ਵੀ ਲੋਕ ਕੁਛ ਹੈ ਨੇ ਜਿਹੜੇ ਉਸੇ ਪਾਸੇ ਨੂੰ ਅਜੇ ਚੀਨੀ ਵੱਲ ਹੀ ਜਾ ਰਹੇ ਆ।
ਜਿਹੜਾ ਚੀਨੀ ਆ, ਚੀਨੀ ਜਿਹੜੀ ਵਰਤੋਂ ਹੈ ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਗੁੜ ਦੇ ਨਾਲ ਬਿਮਾਰੀਆਂ ਹਟਦੀਆਂ ਨੇ, ਕੀ ਲੱਗਦਾ ਹੈਗੀ ਸਹੀ ਗੱਲ ਹੈ?
ਹਾਂ, ਬਿਲਕੁਲ ਸਹੀ ਹੈ ਜੀ। ਦੇਖੋ, ਜਦੋਂ ਤੁਹਾਡੇ 'ਚ HB ਪੂਰੀ ਆ, ਸਾਰਾ ਕੁਛ ਗੁੜ ਨੇ ਪੂਰਾ ਕਰਨਾ, ਅਤੇ ਕੈਲਸ਼ੀਅਮ ਇਹਦੇ 'ਚ ਆ, ਫੋਸਫੋਰਸ ਇਹਦੇ 'ਚ ਆ, ਸਾਰੀਆਂ ਤੁਹਾਨੂੰ ਧਾਤਾਂ ਜੋ ਸਰੀਰ ਨੂੰ ਚਾਹੀਦੀਆਂ ਉਹ ਗੁੜ 'ਚੋਂ ਹੀ ਮਿਲਦੀਆਂ ਨੇ। ਅਤੇ ਫਿਰ ਚੀਨੀ ਤਾਂ ਆਪਾਂ ਵੇਖ ਹੀ ਲਿਆ ਲੌਂਗ ਟਰਮ 'ਚੋਂ, ਇੱਕ ਪੀੜ੍ਹੀ ਜਨਰੇਸ਼ਨ ਲਾ ਲਓ, ਫਾਦਰ ਸਾਹਿਬ ਨਾਲ ਲਗਾ ਲਓ, ਉਹ ਉਹਨਾਂ ਦੇ ਸਾਰਿਆਂ ਦੇ ਗੋਡੇ ਮੋਢੇ ਦੁਖ ਰਹੇ ਆ। ਅਤੇ ਜੇ ਨਵੀਂ ਜਨਰੇਸ਼ਨ ਇੱਧਰ ਆ ਜੂਗੀ ਤਾਂ ਉਹ ਵਧੀਆ ਰਹਿਣਗੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਗੁੜ ਚੀਨੀ?
ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਦੇਖੋ ਬਾਹਰ ਨਾ ਜਾਓ, ਆਪਦੇ ਕੰਮ ਕਰੋ, ਇੱਥੇ ਸਾਰਾ ਕੁਛ ਹੈ। ਹਾਂ, ਜ਼ਰੂਰੀ ਨਹੀਂ ਵੀ ਤੁਸੀਂ ਇਹ ਕੰਮ ਕਰਨਾ, ਕੋਈ ਵੀ ਕੰਮ ਕਰੋ, ਆਪਣੇ ਦੇਸ਼ 'ਚ ਰਹੋ, ਲੋਕ ਪਿਓਰ ਖਾਓ ਅਤੇ ਪਿਓਰ ਦਿਓ।